ਸੁਖਬੀਰ ਬਾਦਲ ਦੇ ਖਿਲਾਫ ਅਕਾਲੀ ਦਲ 'ਚ ਵੱਡੀ ਬਗਾਵਤ। ਵੱਡੇ ਆਗੂ ਨੇ ਸੁਖਬੀਰ ਸਿੰਘ ਬਾਦਲ ਤੋਂ ਕਿਨਾਰਾ ਕਰ ਲਿਆ। ਉਹਨਾਂ ਦੀ ਵਰਕਿੰਗ ਕਮੇਟੀ ਦੇ ਫੈਸਲੇ ਤੋਂ ਬਗਾਵਤ ਕਰ ਦਿੱਤੀ ਹੈ। ਕੀ ਮਾਜ਼ਰਾ? ਆਖਿਰਕਾਰ ਅਚਾਨਕ ਸੁਖਬੀਰ ਸਿੰਘ ਬਾਦਲ ਵਾਲੇ ਖੇਮੇ ਦੇ ਵਿੱਚ ਬਗਾਵਤ ਸੁਣਾਈ ਦਿੱਤੀ ਹੈ, ਵਿਖਾਈ ਦਿੱਤੀ ਹੈ। ਕਿਹਾ ਜਾ ਰਿਹਾ ਕਿ ਕਈ ਹੋਰ ਲੀਡਰ ਵੀ ਲਾਈਨ 'ਚ ਲੱਗੇ ਹੋਏ ਹੈ। ਆਖਿਰਕਾਰ ਮਾਜ਼ਰਾ ਕੀ ਹੈ, ਤੁਹਾਡੇ ਨਾਲ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਪੰਜਾਬ ਦੇ ਵਿੱਚ ਵਿਧਾਇਕ ਗੋਗੀ ਦੀ ਮੌਤ ਦੇ ਕਾਰਨ ਬਹੁਤੀਆਂ ਸਿਆਸੀ ਸਰਗਰਮੀਆਂ ਤਾਂ ਨਹੀਂ ਹੋ ਸਕੀਆਂ, ਦੁਖਦਾਇਕ ਮੌਤ ਸੀ, ਪਰ ਅਕਾਲੀ ਦਲ ਨੂੰ ਲੈ ਕੇ ਡਿਵੈਲਪਮੈਂਟਸ ਪਲ ਪਲ ਤੇ ਬਦਲ ਰਹੀਆਂ ਨੇ। ਇੱਕ ਚੀਜ਼ ਸੋਚੀ ਦੀ ਹੈ, ਦੇਖੀ ਦੀ ਹੈ, ਪੜ੍ਹੀ ਦੀ ਹੈ, ਉਸ ਆਗੂ ਨਾਲ ਗੱਲ ਕਰੀ ਦੀ ਹੈ, ਪੰਦਰਾਂ ਵੀਹ ਮਿੰਟ ਬਾਅਦ ਨਵਾਂ ਮੰਜ਼ਰ ਸਾਹਮਣੇ ਆ ਜਾਂਦਾ। ਅੱਜ ਲਗਭਗ ਇਹੀ ਰਿਹਾ। ਪਹਿਲਾਂ ਜਥੇਦਾਰ ਸਾਹਿਬ ਆਏ, ਉਸ ਤੋਂ ਬਾਅਦ ਚੀਜ਼ਾਂ ਆਈਆਂ, ਹੁਣ ਜਿਹੜੀ ਗੱਲ ਸਾਹਮਣੇ ਆਈ ਹੈ, ਕਿਉਂਕਿ ਅਕਾਲੀ ਦਲ ਨੇ ਭਰਤੀ ਬਣਾਉਣ ਕਰਨ ਦੇ ਲਈ ਇੱਕ ਵੱਖ-ਵੱਖ ਆਗੂਆਂ ਦੀਆਂ ਡਿਊਟੀਆਂ ਲਾਈਆਂ ਨੇ, ਉਹਨਾਂ ਚੋਂ ਇੱਕ ਆਗੂ ਨੇ ਕੋਰਾ ਚਿੱਟਾ ਜਵਾਬ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਦੇ ਦਿੱਤਾ। ਜਿਹੜੀਆਂ ਤਿਕੜਮਾਂ ਲੜਾਈਆਂ ਜਾ ਰਹੀਆਂ ਸੀ, ਉਹਦਾ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਠੋਕਵਾਂ ਜਵਾਬ ਹੈ। ਉਹ ਕੋਈ ਹੋਰ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਗਈ ਸੱਤ ਮੈਂਬਰੀ ਕਮੇਟੀ ਦੇ ਆਗੂ ਨੇ, ਮੈਂਬਰ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਲਾਈ ਗਈ ਹੈ ਚੋਣਾਂ ਦੇ ਪਾਰਟੀ ਦੀ ਚੋਣ ਪ੍ਰਕਿਰਿਆ ਮੁਕੰਮਲ ਕਰਾਉਣ ਤੇ ਭਰਤੀ ਪ੍ਰਕਿਰਿਆ ਮੁਕੰਮਲ ਕਰਾਉਣ ਦੇ ਲਈ, ਉਹਨਾਂ ਨੇ ਆਪਣੇ ਆਪ ਨੂੰ ਉਸ ਪ੍ਰਕਿਰਿਆ ਤੋਂ ਵੱਖ ਕਰ ਲਿਆ ਤੇ ਸੁਧਾਰ ਲਹਿਰ ਵਾਲਿਆਂ ਨਾਲ ਜਾ ਰਲੇ। ਆਖਰਕਾਰ ਕੌਣ ਨੇ? ਇਹ ਨੇ ਸੰਤਾ ਸਿੰਘ ਉਮੈਦਪੁਰੀ। ਸੰਤਾ ਸਿੰਘ ਉਮੈਦਪੁਰੀ ਨੇ ਅੱਜ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਬੜਾ ਸਪਸ਼ਟ ਤਰੀਕੇ ਦੇ ਨਾਲ ਗੱਲਾਂ ਕਲੀਅਰ ਕਰਤੀਆਂ ਕਿ ਮੈਂ ਉਸ ਭਰਤੀ ਪ੍ਰਕਿਰਿਆ ਦਾ ਜਿਹੜਾ ਨਹੀਂ ਬਣ ਸਕਦਾ ਹਿੱਸਾ, ਕਿਉਂਕਿ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਇਨ ਬਿਨ ਲਾਗੂ ਨਹੀਂ ਕੀਤਾ ਜਾ ਰਿਹਾ। ਜਿੰਨਾ ਸਮਾਂ ਸੰਪੂਰਨ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਲਾਗੂ ਨਹੀਂ ਕੀਤਾ ਜਾਂਦਾ, ਉਹ ਉਸ ਦਾ ਹਿੱਸਾ ਨਹੀਂ ਹੋਣਗੇ। ਉਹਨਾਂ ਨੇ ਅਕਾਲੀ ਦਲ ਦੇ ਇਸ ਧੜੇ ਦੀਆਂ ਚਲਾਕੀਆਂ ਵੀ ਨੰਗੀਆਂ ਕੀਤੀਆਂ। ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਨਾਲ ਕਲਟੀਆਂ ਮਾਰੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਨਾਲ ਕਹਿ ਲਈਏ ਕਿ ਸਿਆਸੀ ਚਲਾਕੀਆਂ ਖੇਡਣ ਦੀ ਕੋਸ਼ਿਸ਼ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਕਰਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਨੇ ਉਹ ਵੀ ਗੱਲ ਜਿਹੜੀ ਆ ਉਹ ਸਪਸ਼ਟ ਕੀਤੀ ਹੈ। ਦੇਖੋ, ਸੱਚ ਜਾਂ ਝੂਠ ਤਾਂ ਤੁਸੀਂ ਆਪ ਦੇਖ ਸਕਦੇ ਹੋ। ਸਾਡਾ ਕੰਮ ਰਿਪੋਰਟ ਕਰਨਾ ਤੇ ਉਸ ਦੇ ਉੱਤੇ ਤਜਜ਼ੀਆ ਕਰਨਾ, ਟਿੱਪਣੀ ਕਰਨਾ ਹੈ। ਉਸ ਨੂੰ ਜੋ ਅਸੀਂ ਸਮਝਦੇ ਹਾਂ, ਜਿੰਨੀ ਕੁ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ ਉਸ ਦੇ ਆਧਾਰ ਤੇ, ਜੋ ਸਰਕਮਸਟੈਂਸ ਸਾਹਮਣੇ ਹੈ ਉਹਦੇ ਆਧਾਰ ਤੇ। ਹੁਣ ਝੂਠ ਕਿਵੇਂ ਫੜਿਆ ਜਾ ਰਿਹਾ? ਇਹ ਕਹਿੰਦੇ ਕਿ ਸੱਤ ਮੈਂਬਰੀ ਕਮੇਟੀ ਦਾ ਵਜੂਦ ਨਹੀਂ, ਜਥੇਦਾਰ ਸਾਹਿਬ ਕਹਿੰਦੇ ਸੱਤ ਮੈਂਬਰੀ ਸਟੈਂਡ ਕਰਦੀ ਹੈ। ਹੁਣ ਇੱਥੇ ਝੂਠਾ ਕੌਣ ਹੈ? ਜਥੇਦਾਰ ਸਾਹਿਬ ਤਾਂ ਕਹਿ ਰਹੇ ਨੇ ਕਿ ਗੱਲ ਸਪਸ਼ਟ ਹੈ ਕਿ ਉਹਨਾਂ ਵੱਲੋਂ ਤਾਂ ਸਟੈਂਡ ਕਰਦੀ ਹੈ, ਤਾਂ ਹੁਣ ਜਿਨ੍ਹਾਂ ਨੇ ਬਾਹਰ ਆ ਕੇ ਇਹ ਗੱਲ ਕਹੀ ਉਹ ਝੂਠੇ। ਫਿਰ ਇਹ ਕਹਿੰਦੇ ਕਿ ਸਾਨੂੰ ਸਮਾਂ ਮਿਲ ਗਿਆ। ਗੁਰਪ੍ਰਤਾਪ ਸਿੰਘ ਵਡਾਲਾ ਨੇ ਅੱਜ ਸਾਫ਼ ਕੀਤਾ ਕਿ ਸਮਾਂ ਸਿਰਫ ਤੇਈ ਦਸੰਬਰ ਤੱਕ ਦਾ ਮਿਲਿਆ ਸੀ, ਉਸ ਤੋਂ ਬਾਅਦ ਤਾਂ ਇਹਨਾਂ ਨੇ ਪੱਲਿਓਂ ਸਮਾਂ ਪਾਇਆ ਹੈ, ਅਸਤੀਫੇ ਪ੍ਰਵਾਨ ਕਰਨ ਦਾ ਜਾਂ ਬਾਕੀ ਸਾਰਾ ਕੁਝ ਕਰਨ ਦਾ, ਇਹ ਤਾਂ ਪੱਲਿਓਂ ਸਮਾਂ ਪਾਇਆ ਗਿਆ।
ਆਖਰਕਾਰ ਸੰਤਾ ਸਿੰਘ ਉਮੈਦਪੁਰੀ ਦੇ ਵੱਖ ਹੋਣ ਨਾਲ ਇੱਕ ਗੱਲ ਤਾਂ ਸਪਸ਼ਟ ਹੋ ਚੁੱਕੀ ਹੈ ਕਿ ਜਿਹੜੀ ਚੀਜ਼ ਇਹ ਸੋਚਦੇ ਸੀ ਕਿ ਅਸੀਂ ਐਵੇਂ ਹੀ ਚਲਾ ਲਾਂਗੇ, ਜਾਂ ਫਿਰ ਇਹ ਇਹਨਾਂ ਦੇ ਵਿੱਚ ਵੀ ਕੋਈ ਸਾਜ਼ਿਸ਼ ਹੈ ਕਿ ਕੋਈ ਆਪ ਹੀ ਵੱਖ ਹੋ ਜਾਵੇ, ਅਸੀਂ ਕਹਾਂਗੇ ਜੀ ਉਹ ਤਾਂ ਨਾਲ ਰਲਣਾ ਨਹੀਂ ਚਾਹੁੰਦੇ। ਪਰ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਜਾਰੀ ਹੁਕਮਨਾਮਾ, ਜਿਹਦੇ ਵਿੱਚ ਸੱਤ ਮੈਂਬਰੀ ਕਮੇਟੀ ਦੇ ਨਾਂ ਪੜ੍ਹ ਕੇ ਬੋਲੇ ਗਏ ਨੇ, ਉਸ ਕਮੇਟੀ ਨੂੰ ਜਿਹੜਾ ਉਸ ਕਮੇਟੀ ਦੇ ਵਿੱਚ ਜਿਹੜੇ ਬੰਦੇ ਆ ਉਹਨਾਂ ਸਾਰਿਆਂ ਦੀਆਂ ਡਿਊਟੀਆਂ ਲਾਈਆਂ ਜਾਣ, ਉਹਨਾਂ ਸਾਰਿਆਂ ਦੀਆਂ ਡਿਊਟੀਆਂ ਲਾ ਕੇ ਜਿਹੜਾ ਕੰਮ ਅੱਗੇ ਵਧਾਇਆ ਜਾਵੇ, ਪਰ ਅਜਿਹਾ ਨਹੀਂ ਹੋਇਆ। ਇਸ ਕਰਕੇ ਸੰਤਾ ਸਿੰਘ ਉਮੈਦਪੁਰ ਜਿਹੜੇ ਆ ਉਹ ਵੱਖਰੇ ਹੋ ਗਏ। ਸੰਤਾ ਸਿੰਘ ਉਮੈਦਪੁਰ ਦੇ ਵੱਖਰੇ ਹੋਣ ਦਾ ਸਿੱਧਾ ਤੇ ਸਪਸ਼ਟ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਇਨ ਬਿਨ ਲਾਗੂ ਨਹੀਂ ਕਰ ਰਹੀ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਸੰਤਾ ਸਿੰਘ ਉਮੈਦਪੁਰ ਦੀ ਇਸ ਬਗਾਵਤ ਤੋਂ ਬਾਅਦ ਹੋਰ ਕਿੰਨੇ ਕੁ ਆਗੂ ਨੇ। ਜਾਣਕਾਰ ਇਹ ਦੱਸਦੇ ਆ, ਮੀਡੀਆ ਦੀਆਂ ਵਿੱਚ ਆ ਰਹੀਆਂ ਰਿਪੋਰਟਾਂ ਇਹ ਦੱਸਦੀਆਂ ਨੇ ਕਿ ਲਾਈਨ ਲੰਬੀ ਹੋ ਸਕਦੀ ਹੈ। ਦੇਖੋ, ਚਰਚਾਵਾਂ ਤਾਂ ਕਈ ਨੇ, ਕਈ ਚਰਚਾਵਾਂ ਨੇ, ਮੈਂ ਵਿਅਕਤੀਆਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਵੱਡੀਆਂ ਪਦਵੀਆਂ ਤੇ ਨੇਗੇ, ਉਹਨਾਂ ਦੀ ਹਾਲੇ ਤੱਕ ਜਿਹੜੀ ਹੈ ਉਹ ਕੋਈ ਐਕਟ ਨਹੀਂ ਕਰ ਦਿੱਤਾ, ਐਵੇਂ ਕਿਸੇ ਦਾ ਨਾਂ ਲੈ ਕੇ ਨਹੀਂ ਕਿਹਾ ਜਾ ਸਕਦਾ, ਪਰ ਚਰਚਾਵਾਂ ਬੜੀਆਂ ਨੇ। ਦੋਵੇਂ ਇਸ ਸਮੇਂ ਪ੍ਰਧਾਨ ਨੇ, ਤੁਸੀਂ ਇਹ ਅੰਦਾਜ਼ਾ ਲਾ ਲਓ, ਉਹ ਵੀ ਨਾਰਾਜ਼ ਨੇ, ਸ਼ਾਇਦ ਉਹ ਵੀ ਹੋ ਸਕਦੇ ਨੇ। ਹੁਣ ਵੱਡੇ ਆਗੂਆਂ ਦੀ ਬਗਾਵਤ ਦੇ ਨਾਲ ਨਾਲ ਕੀ ਹੋ ਸਕਦਾ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਦੀ ਨਾਰਾਜ਼ਗੀ ਦੀਆਂ ਚਰਚਾ ਆਈਆਂ, ਹਰਜਿੰਦਰ ਸਿੰਘ ਧਾਮੀ ਪਰੇਸ਼ਾਨ ਪਰੇਸ਼ਾਨ ਦਿਖੇ। ਇਸ ਤੋਂ ਇਲਾਵਾ ਕਈ, ਕਿਉਂਕਿ ਅੱਜ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਉੱਥੇ ਵੀ ਦੋ ਧੜੇ ਬਣੇ ਨੇ, ਇੱਕ ਧੜਾ ਕਹਿੰਦਾ ਕਿ ਅਕਾਲ ਤਖਤ ਦੇ ਫੈਸਲੇ ਇਨ ਬਿਨ ਲਾਗੂ ਕੀਤੇ ਜਾਣ, ਦੂਜਾ ਧੜਾ ਕਹਿੰਦਾ ਕਿ ਨਹੀਂ, ਇਹ ਗਲਤ ਗੱਲ ਹੈ, ਅਸੀਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣਾ, ਜਿਵੇਂ ਮਰਜ਼ੀ ਬਣਾਈਏ, ਸਾਡੀ ਜ਼ਿੰਮੇਵਾਰੀ ਹੈ, ਉਹ ਵਾਲੀ ਪੋਜੀਸ਼ਨ 'ਚ ਹੈ। ਹੁਣ ਹੋਰ ਵੱਡੀਆਂ ਬਗਾਵਤਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਸਕਦੀਆਂ ਨੇ। ਅਕਾਲੀ ਦਲ ਦੀ ਸਿਆਸਤ ਉਨੀ ਪੱਧਰੀ ਨਜ਼ਰ ਨਹੀਂ ਆਉਂਦੀ ਜਿੰਨੀ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸੋਚਦਾ ਹੈ।